ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਜਰੀਵਾਲ ਐਂਟੀ ਡਰੋਨ ਸਿਸਟਮ ਨੂੰ ਜਾਂਚ ਕੀਤਾ ਗਿਆ। ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਤਿੰਨ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਕੀਤਾ ਗਿਆ ਰਵਾਨਾ। ਸਰਹੱਦ ਪਾਰੋਂ ਡਰੋਨ ਰਾਹੀਂ ਹੁੰਦੀ ਤਸਕਰੀ ਨੂੰ ਰੋਕਣ ਦੇ ਮਕਸਦ ਨਾਲ ਪੰਜਾਬ ਸਰਕਾਰ ਦੇ ਵੱਲੋਂ ਸਰਹੱਦ ਤੇ ਐਂਟੀ ਡਰੋਨ ਸਿਸਟਮ ਲਗਾਏ ਜਾ ਰਹੇ ਨੇ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਤਿੰਨ ਗੱਡੀਆਂ ਨੂੰ ਹਰੀ ਝੰਡੀ ਦਵਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਭਗਵੰਤ ਮਾਨ ਅਤੇ ਕੇਜਰੀਵਾਲ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਸਰਹੱਦ ਤੇ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਗੱਡੀਆਂ ਨੂੰ ਤਾਇਨਾਤ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਪਹਿਲੇ ਫੇਜ਼ ਦੇ ਵਿੱਚ ਤਿੰਨ ਗੱਡੀਆਂ ਨੂੰ ਸਰਹੱਦ ਤੇ ਤਾਇਨਾਤ ਕੀਤਾ ਗਿਆ ਹੈ, ਜਦਕਿ ਛੇ ਹੋਰ ਗੱਡੀਆਂ ਨੂੰ ਬਾਅਦ ਦੇ ਵਿੱਚ ਆਉਣ ਤੇ ਤਾਇਨਾਤ ਕੀਤਾ ਗਿਆ, ਜਿਸ ਦੇ ਨਾਲ ਸਰਹੱਦ ਪਰ ਡਰੋਨ ਰਾਹੀਂ ਹੋ ਰਹੀ ਤਸਕਰੀ ਤੇ ਰੋਕ ਲੱਗੇਗੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਸਰਹੱਦ ਤੇ 9 ਐਂਟੀ ਡਰੋਨ ਸਿਸਟਮ ਵਾਲੀਆਂ ਗੱਡੀਆਂ ਲਗਾਈਆਂ ਜਾ ਰਹੀਆਂ ਨੇ। ਅੱਜ ਤਿੰਨ ਗੱਡੀਆਂ ਹੋਰ ਤਾਇਨਾਤ ਕੀਤੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਗੱਡੀਆਂ 10 ਕਿਲੋਮੀਟਰ ਦੇ ਘੇਰੇ ਦੇ ਵਿੱਚ ਡਰੋਨ ਨੂੰ ਫੜ ਕੇ ਲੈਣਗੀਆਂ। ਉਹਨਾਂ ਦੱਸਿਆ ਕਿ ਗੱਡੀਆਂ 2 ਤੋਂ 2.5 ਕਿਲੋਮੀਟਰ ਇਲਾਕੇ ਦੇ ਵਿੱਚ ਡਰੋਨ ਨੂੰ ਨਸ਼ਟ ਕਰਕੇ ਸੁੱਟ ਦੇਣਗੀਆਂ, ਜਿਸ ਦੇ ਨਾਲ ਡਰੋਨ ਐਕਟੀਵਿਟੀ ਤੇ ਰੋਕ ਲੱਗੇਗੀ। ਇਸ ਮੌਕੇ ਐਸਐਸਪੀ ਤਰਨਤਾਰਨ ਦੀਪਕ ਪਾਤਰਿਕ ਨੇ ਦੱਸਿਆ ਕਿ ਸਰਕਾਰ ਦੇ ਵੱਲੋਂ ਨੌ ਗੱਡੀਆਂ ਨੂੰ ਸਰਹੱਦ ਤੇ ਤਾਇਨਾਤ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਡਰੋਨ ਐਕਟੀਵਿਟੀ ਨੂੰ ਰੋਕਣ ਦੇ ਵਿੱਚ ਮਦਦ ਮਿਲੇਗੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਪੰਜਾਬ ਸਰਕਾਰ ਨੇ ਜਿਹੜੇ ਹੈਗੇ 9 ਐਂਟੀ ਡਰੋਨ ਸਿਸਟਮ ਜਿਹੜੇ ਹੈਗੇ, ਉਹਨਾਂ ਦੀ ਅਪਰੂਵਲ ਦਿੱਤੀ ਹੈ। ਉਹਦੇ ਵਿੱਚ ਤਿੰਨ ਪੋਰਟੇਬਲ ਸਿਸਟਮ ਅੱਜ ਆਪਾਂ ਜਿਹੜੇ ਹੈਗੇ ਮਾਨਯੋਗ ਸੀਐਮ ਸਾਹਿਬ ਨੇ ਇੱਥੇ ਅੱਜ ਲਾਂਚ ਕੀਤੇ ਹੈ। ਸੋ ਇਹਨਾਂ ਨੂੰ ਬਾਰਡਰ ਦੇ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਲਗਾਇਆ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰੀਕੇ ਦੇ ਸਿਸਟਮ ਡਿਪਲੋਏ ਕੀਤੇ ਜਾਣਗੇ।
ਸਰ, ਇਹ ਜਿਹੜੇ ਅੱਜ ਤਿੰਨ ਸਿਸਟਮ ਲਾਂਚ ਕੀਤੇ ਗਏ, ਕਿਹੜੇ ਬਾਰਡਰ ਤੇ ਤੈਨਾਤ ਕੀਤੇ ਜਾਣਗੇ?
ਇਹ ਸੈਕੰਡ ਲਾਈਨ ਆਫ ਡਿਫੈਂਸ ਜਿਹੜਾ ਆਪਣਾ ਇੰਟਰਨੈਸ਼ਨਲ ਬਾਰਡਰ ਪੰਜਾਬ ਦਾ ਪੈਂਦਾ ਹੈ, ਉੱਥੇ ਬੀਐਸਐਫ ਦੇ ਨਾਲ ਤਾਲਮੇਲ ਦੇ ਵਿੱਚ ਇਹਨਾਂ ਦੀ ਵਰਤੋਂ ਕੀਤੀ ਜਾਏਗੀ।
ਕਿੰਨੇ ਕਿਲੋਮੀਟਰ ਤੱਕ ਇਹ ਰੇਂਜ ਦੀ ਰੇਂਜ ਹੈ?
ਇਹਦੀ ਆਪਰੇਸ਼ਨਲ ਡਿਟੇਲ ਜਿਹੜੀ ਹੈਗੀ, ਉਹ ਵੱਖਰੇ ਤੌਰ ਤੇ ਸਾਂਝਾ ਕਰਾਂਗੇ।
ਜਦੋਂ 10 ਕਿਲੋਮੀਟਰ ਕਵਰ ਕਰੂਗੀ, ਜਿੱਥੇ ਜਿੱਥੇ ਲੋੜ ਹੋਊਗੀ। ਇਹ ਨਹੀਂ ਵੀ ਸਾਰੇ ਬਾਰਡਰ ਤੇ ਗੱਡੀਆਂ ਲਾਉਣ ਦੀ ਲੋੜ, ਕਈ ਜਗ੍ਹਾ ਤੇ ਦਰਿਆ ਵੀ ਆ, ਕਈ ਜਗ੍ਹਾ ਤੇ ਵੈਸੇ ਹੀ ਉੱਚੀਆਂ ਉੱਚੀਆਂ ਪਹਾੜੀਆਂ ਵੀ ਹੈਗੀਆਂ, ਉੱਥੇ ਜ਼ਰੂਰਤ ਨਹੀਂ। ਇਹ ਤੇ ਪਲੇਨ ਏਰੀਏ 'ਚ ਜ਼ਿਆਦਾ ਜ਼ਰੂਰਤ ਆ, ਉੱਥੇ ਹਰ ਜਗ੍ਹਾ ਤੇ ਗੱਡੀਆਂ ਲੱਗਣਗੀਆਂ। ਇਹ ਅਜੇ ਇੱਕ ਕਹਿ ਲਓ ਵੀ 9 ਗੱਡੀਆਂ ਦਾ ਆਰਡਰ ਦਿੱਤਾ ਗਿਆ। ਆਉਣ ਵਾਲੇ ਸਮੇਂ 'ਚ ਇਹ 9 ਗੱਡੀਆਂ ਤੋਂ ਬਾਅਦ ਜਿੱਥੇ ਵੀ ਜ਼ਰੂਰਤ ਹੋਊਗੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ, ਹੋਰ ਗੱਡੀਆਂ ਦਾ ਆਰਡਰ ਦਿੱਤਾ ਜਾਊਗਾ, ਸਾਰਾ ਬਾਰਡਰ ਕਵਰ ਕੀਤਾ ਜਾਊਗਾ।
ਕਿੰਨੇ
ਇਹ ਇੱਕ ਗੱਡੀ ਤੇ ਲਗਭਗ 5.5 ਕਰੋੜ ਦੀ ਜਿਹੜੀ ਕੀਮਤ ਦੀ ਕੋਸਟ ਲੱਗੀ ਆ। 52 ਕਰੋੜ ਦੀ ਰਾਸ਼ੀ ਜਿਹੜੀ ਉਹ ਜਾਰੀ ਕੀਤੀ ਆ। 9 ਗੱਡੀਆਂ ਦਾ ਆਰਡਰ ਦਿੱਤਾ, 3 ਆ ਗਈਆਂ, 6 ਆਉਂਦੇ ਕੁਝ ਦਿਨਾਂ ਤੱਕ ਆ ਜਾਣੀਆਂ।
ਕਿੰਨੇ ਕਿਲੋਮੀਟਰ ਤੱਕ ਇਹ?
ਇਹ 10 ਕਿਲੋਮੀਟਰ ਤੱਕ ਏਰੀਆ ਕਵਰ ਕਰਦਾ ਇਹ ਡਰੋਨ ਸਿਸਟਮ। ਜਦੋਂ ਕੋਈ ਬੰਦਾ ਆਪਰੇਟ ਕਰੂਗਾ, ਉਹਦਾ ਪਤਾ ਲੱਗ ਜੂਗਾ ਇਸ ਡਰੋਨ ਸਿਸਟਮ ਨਾਲ, ਉਹ ਜਿਹੜੀ ਸਕਰੀਨ ਹੈ ਉਹਦੇ ਉੱਤੇ ਆ ਜਾਊਗਾ ਵੀ ਕਿਹੜੀ ਜਗ੍ਹਾ ਤੋਂ ਬੰਦਾ ਆਪਰੇਟ ਕਰਦਾ ਪਿਆ, ਕਿਹੜੀ ਕੰਪਨੀ ਦਾ ਉਹ ਡਰੋਨ ਆ। ਤੇ ਉਹਦੇ ਬਾਅਦ 2 ਤੋਂ 2.5 ਕਿਲੋਮੀਟਰ ਜਿਹੜਾ ਇਹ ਡਿਫਿਊਜ਼ ਕਰਨ ਦੀ ਇਹਦੇ ਕੋਲ ਤਾਕਤ ਹੈ ਇਸ ਡਰੋਨ ਸਿਸਟਮ ਕੋਲ, 2 ਤੋਂ 2.5 ਕਿਲੋਮੀਟਰ ਦੇ ਏਰੀਏ ਦੇ ਵਿੱਚ ਡਿਫਿਊਜ਼ ਕਰਕੇ ਥੱਲੇ ਸੁੱਟ ਦੂ।